ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਹੋਣ। ਉਮੀਦ ਕਰਦੇ ਹਾਂ ਕਿ ਤਿਉਹਾਰ ਸਭ ਵਾਸਤੇ ਖੁਸ਼ੀਆਂ ਲੈ ਕੇ ਆਉਣ। ਤੇ ਆਪਾਂ ਆਪਣੀ ਦੁਕਾਨ ਤੇ ਲੈ ਕੇ ਆਏ ਹਾਂ ਪਟਾਕੇ, ਜ਼ਰੂਰਤ ਮੁਤਾਬਕ ਪਟਾਕੇ, ਜਿਹਨੂੰ ਜਿੰਨੀ ਕੁ ਲੋੜ ਹੈ, ਖਾਸ ਕਰਕੇ ਮੇਰੇ ਪਿੰਡ ਬਖਸ਼ੀਵਾਲ ਵਾਲਿਆਂ ਨੂੰ, ਤੇ ਜ਼ਰੂਰ ਲੈ ਕੇ ਜਾਓ ਜੀ। ਤੇ ਇੱਕ ਨਾਲ ਆਪਾਂ ਲੈ ਕੇ ਆਏਂਗੇ ਦਸਤਾਨਾ ਆਫਰ। ਦਸਤਾਨਾ ਮਾਰਕੀਟ ਦੇ ਵਿੱਚ ਇਹ 50 ਰੁਪਏ ਦਾ ਦਸਤਾਨਾ ਪੀਸ ਮਿਲਦਾ ਹੈ, ਜੋੜਾ, ਜਿਹੜਾ ਕਿ ਆਪਾਂ ਨੇ 30 ਰੁਪਏ ਦਾ ਲਾਇਆ ਹੈ। 30 ਰੁਪਏ ਦਾ ਪੀਸ, 50 ਦੇ ਦੋ। ਤੇ ਜਿਹਨੂੰ ਇਕੱਠੇ ਸਪੈਸ਼ਲ ਭੱਠੇ ਵਾਲਿਆਂ ਵਾਸਤੇ ਇਹ 20 ਰੁਪਏ ਦਾ ਇੱਕ ਪੀਸ, ਮਤਲਬ ਕਿ ਦਰਜਨ ਦੇ ਹਿਸਾਬ ਨਾਲ ਲੈ ਜਾ ਸਕਦੇ ਹੋ। ਤੇ ਜਰੂਰ ਆਓ ਜੀ, ਤੇ ਇੱਕ ਵਾਰ ਆਪਣੀ ਦੁਕਾਨ ਤੇ ਆਓ ਥੋੜੀ ਬਹੁਤੀ ਖਰੀਦਦਾਰੀ ਕਰਨ ਵਾਸਤੇ। ਵੀਡੀਓ ਨੂੰ ਲਾਈਕ।